ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਈ ਜੀ 26 ਜਨਵਰੀ 2025 ਨੂੰ ਕਿਸਾਨ ਜਥੇਬੰਦੀਆਂ ਦੇ ਸੱਦੇ ਦੇ ਉੱਤੇ ਉਹਨਾਂ ਦਾ ਹੁਕਮ ਆਇਆ ਸੀ ਕਿ ਆਪਾਂ ਸਾਰਿਆਂ ਨੇ ਮੰਨ ਲਾ ਵੀ ਆਪੋ ਆਪਦੇ ਟਰੈਕਟਰ ਮੇਨ ਹਾਈਵੇ 'ਤੇ ਜਾਂ BJP ਦੇ ਦਫ਼ਤਰਾਂ ਅੱਗੇ ਜਾਂ ਮੌਲਾਂ ਅੱਗੇ ਵੀ ਠੱਲ੍ਹ ਕੇ ਪ੍ਰਦਰਸ਼ਨ ਕਰਨਾ ਹੈ। ਅਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਿਲਕੁਲ ਵੀ ਹਿੰਸਕ ਨਹੀਂ ਹਾਂ, ਸ਼ਾਂਤੀਪੂਰਵਕ ਕੋਈ ਵੀ ਪ੍ਰਦਰਸ਼ਨ ਆਪਦਾ ਕਰਦੇ ਹਾਂ। ਹੁਣ ਵੀ ਅਸੀਂ ਇਹ ਟਰੈਕਟਰ ਸਾਈਡ 'ਤੇ ਲਾ ਕੇ ਅਤੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਲਿਆਰ ਦਿੱਤੇ ਆ ਕਿ ਜੇ ਹਜੇ ਵੀ ਤੂੰ ਸਾਡੇ ਕਿਸਾਨੀ ਦੀਆਂ ਮੰਗਾਂ ਨਾ ਮੰਨੇਗੀ, ਉਹਨਾਂ ਵੱਲ ਗੌਰ ਨਾ ਕਰੇਂਗੀ, ਅਤੇ ਅਗਲੇ ਸੱਦਾ ਆਉਣ 'ਤੇ ਹੋ ਸਕਦਾ ਕਿ ਇਹ ਦਿੱਲੀ ਵੱਲ ਨੂੰ ਹੀ ਮੰਨ ਲਾ ਵੀ ਚਾਲੇ ਪਾ ਦੇਣ, ਜਿਸ ਤਰ੍ਹਾਂ ਕਿ ਪਿਛਲੇ ਅੰਦੋਲਨ ਵੇਲੇ ਦਿੱਲੀ ਲਾਲ ਕਿਲ੍ਹੇ 'ਤੇ ਕਿਸਾਨਾਂ ਦੇ ਟਰੈਕਟਰਾਂ ਨੇ ਝੰਡੇ ਝੁਲਾਏ ਸੀਗੇ। ਪਰ ਕਿਸਾਨ ਆਗੂਆਂ ਦੇ ਕਹਿਣ 'ਤੇ ਮੰਨ ਲਾ ਵੀ ਕਿਸਾਨ ਬਹੁਤ ਹੀ ਸਹਿਜ ਨਾਲ, ਸੰਯਮ ਨਾਲ ਚੱਲਦੇ ਹਨ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਪਣੇ ਕਿਸਾਨ ਆਗੂਆਂ ਦੇ ਉੱਤੇ ਕੋਈ ਟਿੱਪਣੀ ਨਾ ਕਰ ਸਕੇ। ਆਹ ਦੇਖੋ ਬਾਈ ਜੀ, ਗੱਡੀ ਲਿਆਏ ਕਿਸਾਨ ਭਰਾ। ਇਹ ਆਪਾਂ ਹੁਣ ਬਾਈ ਜੀ ਬਠਿੰਡਾ ਡੱਬਵਾਲੀ ਰੋਡ 'ਤੇ ਆ। ਆਪਣੇ ਇੱਧਰ ਸੰਗਤ ਬਲਾਕ ਦੇ ਮੰਨ ਲਾ ਵੀ ਦੋ ਥਾਵਾਂ 'ਤੇ ਆਪਾਂ ਨੂੰ ਸੱਦਾ ਮਿਲਿਆ ਸੀਗਾ ਵੀ ਕੁਛ ਇੱਧਰ ਬਠਿੰਡਾ ਡੱਬਵਾਲੀ ਰੋਡ 'ਤੇ ਸਾਈਡ 'ਤੇ ਖਲਿਆਰ ਕੇ ਟਰੈਕਟਰ ਆਪਾਂ ਆਪਦਾ ਪ੍ਰਦਰਸ਼ਨ ਰੋਸ ਜ਼ਾਹਰ ਕਰਨਾ। ਇੱਧਰ ਦੂਜੇ ਪਾਸੇ ਆਪਣੇ ਮੰਨ ਲਾ ਵੀ ਬਠਿੰਡਾ ਬਾਦਲ ਰੋਡ 'ਤੇ ਇੱਧਰੋਂ ਆਪਣੇ ਪਥਰਾਲੇ ਤੋਂ ਉਰਾਂ ਨੂੰ ਆਏ ਬਠਿੰਡੇ ਕੰਨੀ, ਜੋਧਪੁਰ ਤੀਕ ਸੀ ਆਪਣੇ ਟਰੈਕਟਰ ਸਾਰੇ ਜਥੇਬੰਦੀ ਦੇ ਸਿੱਧੂਪੁਰ ਦੇ। ਅਤੇ ਆਹ ਸੇ ਬਾਈ ਬੈਠੇ ਝੋਟੇ ਕਿਸਾਨ। ਕੋਈ ਵੀ ਮੰਨ ਲਾ ਵੀ ਇੱਕ ਵੀ ਕਿਸਾਨ ਜਥੇਬੰਦੀਆਂ ਦੇ ਹੁਕਮ ਦੀ ਉਲੰਘਣਾ ਨਹੀਂ ਕਰਦੇ। ਜਿਸ ਤਰ੍ਹਾਂ ਉਹਨਾਂ ਨੇ ਉੱਤੋਂ ਹੁਕਮ ਦਿੱਤਾ, ਉਸੇ ਤਰ੍ਹਾਂ ਹੀ ਮੰਨ ਲਾ ਪੂਰ ਚੜ੍ਹਾਉਂਦੇ ਹੋਏ। ਜੇ ਅੱਜ ਉਹਨਾਂ ਨੇ ਸਾਨੂੰ ਇਹ ਆਖਿਆ ਕਿ ਤੁਸੀਂ ਸਾਈਡ 'ਤੇ ਖਲਿਆਰ ਕੇ ਬੰਦ ਕਰਕੇ ਬਹਿਣਾ ਹੀ ਹੈ, ਤਾਂ ਬੈਠੇ ਹੀ ਆ ਦੋਸਤੋ। ਦੁਬਾਰੇ ਫੇਰ ਕਹਿਣਾ ਚਾਹੁੰਦੇ ਆ BJP ਨੂੰ ਅਤੇ ਮੋਦੀ ਸਰਕਾਰ ਨੂੰ, ਤੂੰ ਕਿਸਾਨਾਂ ਦਾ ਇਮਤਿਹਾਨ ਇੰਨਾ ਨਾ ਲੈ। ਜਿਹੜੇ ਤੂੰ ਆਪਦੇ ਮੂੰਹ ਨਾਲ ਮੰਗਾਂ ਮੰਨੀਆਂ ਹੋਈਆਂ, ਉਹਨਾਂ ਨੂੰ ਮੰਨ ਕੇ ਅਤੇ ਜਿਹੜੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਉਹਨਾਂ ਨੂੰ ਆਪੋ ਆਪਦੇ ਘਰਾਂ ਨੂੰ ਆਉਣ ਦੇ, ਅਤੇ ਨਹੀਂ ਤਾਂ ਫਿਰ ਪਿਛਲੇ ਅੰਦੋਲਨ ਵਾਂਗੂ ਨੱਕ ਰਗੜਦੀ ਫਿਰੇਂਗੀ ਦਿੱਲੀਏ। ਪੰਜਾਬ ਨਾਲ ਪੰਗੇ ਨਾ ਲੈ, ਇਹਨੂੰ ਪੰਜਾਬ ਕਹਿੰਦੇ ਆ।
ਤੇ ਬਾਕੀ ਦੋਸਤੋ, ਤੁਸੀਂ ਵੀ ਦੱਸਿਓ ਜ਼ਰੂਰ ਆਪਦਾ ਕਮੈਂਟ ਕਰਕੇ ਵੀ ਤੁਹਾਡੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਮੰਨ ਲਾ ਵੀ ਇਸ ਤਰ੍ਹਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸੱਦੇ 'ਤੇ ਤੁਸੀਂ ਟਰੈਕਟਰ ਖਲਿਆਰ ਕੇ ਪ੍ਰਦਰਸ਼ਨ ਕੀਤਾ। ਜੋ ਵੀ ਮੇਰਾ ਵੀਰ ਭਰਾ ਦੂਰ ਨੇੜੇ ਹੋ ਜਾਂਦਾ ਵੀਡੀਓ, ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਅੱਜ ਦੇ ਵਾਲਾ ਪ੍ਰੋਗਰਾਮ ਕਿਸ ਤਰ੍ਹਾਂ ਰਿਹਾ ਤੁਹਾਡਾ। ਸਾਡਾ ਤਾਂ ਇੱਧਰ ਬਹੁਤ ਵਧੀਆ ਬਈ ਪੂਰਾ ਰਿਹਾ ਸਿਰਾ ਜਮਾਂ। ਤੇ ਅਸੀਂ ਇੱਧਰ ਆਏ ਹੋਏ ਸੀਗੇ ਮੋਟਰਸਾਈਕਲ 'ਤੇ ਬਠਿੰਡਾ ਡੱਬਵਾਲੀ ਰੋਡ 'ਤੇ। ਤੇ ਅੱਗੇ ਦੋਸਤੋ, ਅਸੀਂ ਤਾਂ ਤੁਹਾਨੂੰ ਇੱਕ ਮਿੰਨਤ ਤੇ ਬੇਨਤੀ ਹੀ ਕਰ ਸਕਦੇ ਹਾਂ ਵੀ ਇਹ ਵੀਡੀਓ ਵਧੀਆ ਚੰਗੀ ਲੱਗੇ ਤਾਂ ਯਾਰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣੇ ਆਈਡੀ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਫੇਸਬੁੱਕ 'ਤੇ ਵੇਹਣੇ ਹੋ। ਤੇ ਜੇ ਵੀਡੀਓ ਤੁਸੀਂ YouTube 'ਤੇ ਵੇਹਣੇ ਆ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਅੱਗੇ ਤੋਂ ਜ਼ਿਆਦਾਤਰ ਆਪਾਂ ਕਿਸਾਨਾਂ ਦੀਆਂ ਤੇ ਸੱਚੀਆਂ ਖਬਰਾਂ ਹੀ ਤੁਹਾਡੇ ਤੀਕ ਲੈ ਕੇ ਆਉਣੇ ਆ ਤੇ ਦਿਖਾਉਂਦੇ ਰਹਾਂਗੇ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਸਾਰੇ ਵੀਰ ਭਰਾ ਜੋ ਵੀਡੀਓ ਵੇਖਦੇ ਦੋਸਤੋ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਮਿਹਰ ਕਰੇ, ਅਖੀਰ ਨੂੰ ਇੱਕ ਦਿਨ ਕਿਸਾਨਾਂ ਦੀ ਜਿੱਤ ਹੀ ਹੋਣੀ ਹੈ, ਕਿਉਂਕਿ ਕਿਸਾਨ ਇੱਕ ਸਾਧ ਰੂਪੀ ਬੰਦਾ ਹੁੰਦਾ, ਜੋ ਕਿ ਆਪਦੀ ਜ਼ਿੰਦਗੀ ਦੀ ਪਰਵਾਹ ਕੀਤੇ ਬਿਨਾਂ ਹੋਰਾਂ ਦਾ ਢਿੱਡ ਪਾਲਦਾ। ਅੱਛਾ ਦੋਸਤੋ, ਸਤਿ ਸ੍ਰੀ ਅਕਾਲ।